ਇਹ ਇਨਫੋਰਮੇਸ਼ਨ ਆਈ ਸਿਟੀ ਥਾਣੇ ਹੁਣੇ ਵੀ ਇਹਦੀ ਕੱਪੜੇ ਦੀ ਦੁਕਾਨ ਹੈ ਤੇ ਇਹਦੇ ਘਰ ਤਿੰਨ ਜਣੇ ਅੱਜ ਕੋਈ 11 11:30 ਵਜੇ ਆਏ ਆ ਐਜ਼ ਏ ਪੁਲਿਸ ਅਫਸਰ, ਪੁਲਿਸ ਵਾਲੇ ਬਣ ਕੇ, ਪਰ ਸਿਵਲ ਚ ਹੀ ਹੈ। ਤੇ ਉਹਨਾਂ ਕਿਹਾ ਵੀ ਤੁਹਾਡੇ ਘਰ ਦੀ ਚੈਕਿੰਗ ਕਰਨੀ ਆ, ਉਹਨਾਂ ਨੂੰ ਸਾਨੂੰ ਰਿਕਾਰਡ ਵਿਖਾਓ। ਤੇ ਮੇਨ ਟਾਈਮ ਉਹਨਾਂ ਨੇ ਦੱਸਿਆ ਵੀ ਸਾਡੇ ਇੱਥੇ ਸੀਸੀਟੀਵੀ ਕੈਮਰੇ ਲੱਗੇ ਆ। ਜਦੋਂ ਸੀਸੀਟੀਵੀ ਵੇਖੇ ਤੇ ਉਹ ਘਬਰਾ ਕੇ ਭੱਜਣ ਲੱਗੇ ਤੇ ਉਹਨਾਂ ਨੇ ਇੱਕ ਨੂੰ ਫੜ ਲਿਆ। ਇਹ ਇਨਫੋਰਮੇਸ਼ਨ ਆਈ ਸਿਟੀ ਥਾਣੇ ਹੁਣੇ ਵੀ ਬਰਿੰਦਰ ਸਿੰਘ ਹੈ ਨੂਰ ਦੀ ਅੱਡੇ ਦਾ, ਇਹਦੀ ਕੱਪੜੇ ਦੀ ਦੁਕਾਨ ਹੈ ਤੇ ਇਹਦੇ ਘਰ ਤਿੰਨ ਜਣੇ ਅੱਜ ਕੋਈ 11 11:30 ਵਜੇ ਆਏ ਆ ਐਜ਼ ਏ ਪੁਲਿਸ ਅਫਸਰ, ਪੁਲਿਸ ਵਾਲੇ ਬਣ ਕੇ, ਪਰ ਸਿਵਲ ਚ ਹੀ ਹੈ। ਤੇ ਉਹਨਾਂ ਕਿਹਾ ਵੀ ਤੁਹਾਡੇ ਘਰ ਦੀ ਚੈਕਿੰਗ ਕਰਨੀ ਆ, ਉਹਨਾਂ ਨੂੰ ਸਾਨੂੰ ਰਿਕਾਰਡ ਵਿਖਾਓ। ਤੇ ਮੇਨ ਟਾਈਮ ਉਹਨਾਂ ਨੇ ਦੱਸਿਆ ਵੀ ਸਾਡੇ ਇੱਥੇ ਸੀਸੀਟੀਵੀ ਕੈਮਰੇ ਲੱਗੇ ਆ। ਜਦੋਂ ਸੀਸੀਟੀਵੀ ਵੇਖੇ ਤੇ ਉਹ ਘਬਰਾ ਕੇ ਭੱਜਣ ਲੱਗੇ ਤੇ ਉਹਨਾਂ ਨੇ ਇੱਕ ਨੂੰ ਫੜ ਲਿਆ। ਉਹਦਾ ਨਾਮ ਬਲਜੀਤ ਸਿੰਘ ਆ, ਜਿਹੜਾ ਲੋਹਾਰਕੇ ਦਾ ਰਹਿਣ ਵਾਲਾ। ਤੇ ਹੁਣ ਉਹਨਾਂ ਜੋ ਸਟੇਟਮੈਂਟ ਲਿਖਾਉਂਦੇ, ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਤੇ ਪਹਿਲਾਂ ਵੀ ਕੋਈ ਕੇਸ ਦਰਜ ਸਰ ਇਹਤੇ?
ਆ ਬਲਜੀਤ ਸਿੰਘ ਤੇ ਪਹਿਲਾਂ ਵੀ ਕੋਈ 420 ਦਾ ਪਰਚਾ ਦਰਜ ਆ।
ਦੂਜੇ ਦੀ ਪਛਾਣ ਹੋ ਗਈ ਜਿਹੜੇ ਨਾਲ ਸੀ?
ਦੂਜਿਆਂ ਦੇ ਹਾਂ, ਇਹਦੇ ਦੱਸਣ ਮੁਤਾਬਕ ਨੰਗਲੀ ਦੇ ਆ।
ਨਾਂ ਨੂੰ ਪਤਾ ਸਰ?
ਇੱਕ ਕੋਈ ਰੋਡਾ ਤੇ ਇੱਕ ਸੁਖਦੇਵ ਸਿੰਘ ਹੈ, ਬਾਕੀ ਵੈਰੀਫਾਈ ਕਰਦੇ ਹੁਣ ਸਰ।
ਉਹ ਇਹਦੇ ਨਾਲ ਹੀ ਆਏ?
ਹਾਂ, ਇਹ ਤਿੰਨੇ ਜਣੇ ਇਕੱਠੇ ਆ।
ਕੋਈ ਸਰ ਵੈਪਨ ਵੂਪਨ ਕੋਈ ਬਰਾਮਦ ਹੋਇਆ ਹੋਵੇ?
ਨਹੀਂ, ਵੈਪਨ ਕੋਈ ਨਹੀਂ, ਉਦਾਂ ਹੀ ਜਸਟ ਜਿੱਦਾਂ ਠੱਗੀ ਮਾਰਨ ਦੇ ਇਰਾਦੇ ਨਾਲ ਹੀ ਆਏ।
ਤੇ ਕੋਈ ਨੁਕਸਾਨ ਵੀ ਹੋਇਆ? ਕੋਈ ਪੈਸੇ ਵੀ ਖੜੇ ਇਹਨਾਂ ਨੇ ਸਰ?
ਨਹੀਂ, ਉਹਨੂੰ ਜੋ ਬਿਆਨ ਲਿਖਾਉਣਗੇ ਉਹ ਕਾਰਵਾਈ ਕਰਦੇ ਆ।
ਠੀਕ ਹੈ ਜੀ।
ਮੇਰਾ ਨਾਮ ਵੀਨਾ ਰਾਣੀ ਹੈ ਜੀ, ਅਸੀਂ ਇੱਥੋਂ ਦੇ ਹੀ ਰਹਿਣ ਵਾਲੇ ਹਾਂ, ਨੂਰ ਦੀ ਬਾਜ਼ਾਰ, ਕੱਚਰ ਪਾਣ ਵਾਲੀ ਗਲੀ।
ਮਾਤਾ, ਕੀ ਗੱਲ ਹੋਈ ਹੈ?
ਗੱਲ ਭਾਜੀ ਕੁਛ ਵੀ ਨਹੀਂ, ਇਹ ਤਿੰਨ ਜਣੇ ਗਏ ਨੇ ਤੇ ਅਸੀਂ ਬੂਹਾ ਖੋਲ੍ਹਤਾ ਹੈ ਤੇ ਇਹ ਕਹਿੰਦੇ ਨੇ ਅਸੀਂ ਆਏ ਹਾਂ, ਪੁਲਿਸ ਵਾਲੇ ਅਫਸਰ ਹਾਂ ਅਸੀਂ, ਅਸੀਂ ਫਿਰੋਜ਼ਪੁਰ ਤੋਂ ਆਏ ਹਾਂ ਤੁਹਾਡੇ ਨਾਲ, ਦੂਜਾ ਉਹ ਸੀ ਆਹ ਸੀ। ਤੇ ਅਸੀਂ ਆਖਿਆ ਵੀ ਅਸੀਂ ਦੂਜਾ ਸਾਡਾ ਰਾਜੀਨਾਮਾ ਹੋ ਗਿਆ ਸਾਰਾ, ਸਰਪੰਚ ਨੇ ਕਰਾਇਆ ਏ, ਉਹ ਸਾਨੂੰ ਰਜਿਸਟਰੀਆਂ ਵਿਖਾਓ, ਸਾਨੂੰ ਰਾਜੀਨਾਮਾ ਵਿਖਾਓ। ਉਹ ਮੈਂ ਪੇਟੀ ਪੂਟੀ ਲੱਗ ਗਈ ਫਰੋਲਣ, ਵਿੱਚੋਂ ਕਾਗਜ਼ ਪੱਤਰ ਕੱਢੇ ਨੇ, ਇਹਨਾਂ ਨੂੰ ਵਿਖਾਏ ਨੇ, ਇਹਨਾਂ ਫੋਟੋ ਫੋਟੋ ਖਿੱਚੀ ਗਏ। ਤੇ ਸਾਨੂੰ ਦੂਜਾ ਉਹ ਵਹੁਟੀ ਸਗੋਂ ਆਂਹਦੀ ਹੈ ਵੀ ਤੁਹਾਨੂੰ ਚਾਹ ਬਣਾਉਣੇ ਆ, ਕੌਫੀ ਬਣਾ ਦਿੰਦੇ ਆ। ਨਹੀਂ ਨਹੀਂ, ਆਖੇ ਤੂੰ ਇੱਥੇ ਬਹਿ ਜਾ। ਮੈਨੂੰ ਵੀ ਆਂਹਦੇ ਮਾਤਾ ਹੁਣੇ ਆਖੇ ਲੇਡੀ ਪੁਲਿਸ ਆਉਂਦੀ ਏ ਤੇ ਉਹ ਤੈਨੂੰ ਚੁੱਕ ਕੇ ਤੇ ਲੈ ਜਾਏਗੀ, ਐਵੇਂ ਨਹੀਂ ਤੁਸੀਂ ਮੰਨਣਾ, ਤੁਸੀਂ ਇਹ ਉਵੇਂ ਮੰਨੋਗੇ। ਤੇ ਮੁੜ ਕੇ ਸਾਡਾ ਬੂਹਾ ਬਾਹਰਲਾ ਗੇਟ ਬੰਦ ਕਰਤਾ ਨੇ, ਸਾਨੂੰ ਦੁੱਧ ਵੀ ਨਹੀਂ ਲੈਣ ਦਿੱਤਾ, ਉਹ ਸਾਡਾ ਦੁੱਧ ਵੀ ਲੰਘ ਗਿਆ। ਤੇ ਸਾਨੂੰ ਬਸ ਸਾਨੂੰ ਧਮਕਾਉਂਦੇ ਡਰਾਉਂਦੇ ਰਹੇ ਨੇ, ਅਸੀਂ ਤੁਹਾਨੂੰ ਤੁਹਾਡੇ ਮੁੰਡੇ ਨੂੰ ਚੁੱਕ ਕੇ ਲੈ ਜਾਣਾ ਏ, ਤੈਨੂੰ ਚੁੱਕ ਕੇ ਲੈ ਜਾਣਾ ਏ। ਤੇ ਪੈਸੇ ਵੀ ਦੂਜਾ ਆਂਹਦੇ ਸੀ ਅਸੀਂ ਸਾਰਾ ਕੁਛ ਤੁਹਾਡਾ ਇਨਕੁਆਇਰੀ ਕਰਨੀ ਏ, ਤੁਹਾਡੇ ਬੈੱਡ ਫਰੋਲਣੇ ਨੇ, ਤੁਹਾਡੀਆਂ ਪੇਟੀਆਂ ਫਰੋਲਣੀਆਂ ਨੇ, ਅਸੀਂ ਸਾਰੀ ਇਨਕੁਆਇਰੀ ਕਰਨੀ ਤੁਹਾਡੀ।
ਪੈਸੇ ਪੂਸੇ ਮੰਗਦੇ ਸੀ ਕੋਈ? ਵਰਦੀ ਪਾਈ ਸੀ ਉਹਨਾਂ ਨੇ?
ਨਹੀਂ ਜੀ, ਕੋਈ ਵਰਦੀ ਨਹੀਂ ਸੀ ਪਾਈ।
ਪਾਈ ਸੀ ਮੁੰਡਾ ਕਹਿੰਦਾ।
ਪੁਲਿਸ ਦੀ ਵਰਦੀ ਪਾਈ ਸੀ?
ਕਿੰਨੇ?
ਉਹ ਖਾਕੀ ਪੱਗ ਬੰਨੀ ਤੇ ਲਾਲ ਲਾਲ ਬੂਟ ਪਾਏ ਤੇ ਉਹ।
ਖਾਕੀ ਪੱਗ ਸੀ ਤੇ ਖਾਕੀ ਬੂਟ ਸੀ ਉਹਦੇ, ਤੇ ਆਂਹਦੇ ਸੀ ਅਸੀਂ ਪੁਲਿਸ ਵਾਲੇ ਹਾਂ, ਅਸੀਂ ਫਿਰੋਜ਼ਪੁਰੋਂ ਆਏ ਹਾਂ।
ਪਿਸਤੌਲ ਵੀ ਗਿਆ ਸੀ?
ਪਿਸਤੌਲ ਵੀ ਹੈਗੇ ਸੀ ਉਹਨਾਂ ਦੋਵਾਂ ਕੋਲ ਹੈਗੇ ਸੀ, ਇਹਦੇ ਕੋਲ ਨਹੀਂ ਸੀ ਹੈਗਾ।
ਬਾਕੀ ਕਾਹਦਾ ਕੰਮ ਕਰਦੇ ਘਰ ਦੇ ਤੁਹਾਡੇ?
ਕੋਈ ਨਹੀਂ ਜੀ, ਇਹ ਵਿਚਾਰਾ ਕਿਸੇ ਦੁਕਾਨ ਤੇ ਲੱਗਾ ਹੈ।
ਠੀਕ ਹੈ।
ਹਾਂ, ਇਹ ਤੇ ਕੱਪੜੇ ਵਾਲੀ ਦੁਕਾਨ ਤੇ ਆ ਬਸ।
ਬਸ ਠੀਕ ਹੈ। ਠੀਕ ਠੀਕ।